ਨੁਕਸਾਨ ਨਾਲੋਂ ਦੇਰੀ ਚੰਗੀ, ਇਹ ਅਖਾਣ ਤਾਂ ਆਪਾਂ ਹਰ ਰੋਜ਼ ਕਿਤੇ ਨਾ ਕਿਤੇ ਪੜ੍ਹਦੇ ਵੀ ਹਾਂ ਤੇ ਹੋਰਾਂ ਨੂੰ ਸੁਝਾਉਂਦੇ ਵੀ ਹਾਂ, ਪਰ ਇਹ ਅਖੌਤ patiala ਦੀ ਸੇਂਟ ਪੀਟਰ ਅਕੈਡਮੀ ਤੇ ਬਿਲਕੁਲ ਨਹੀਂ ਢੁਕਦੀ। ਸੇਂਟ ਪੀਟਰ ਅਕੈਡਮੀ ਅਨੁਸਾਰ ਜੋ ਵੀ ਵਿਦਿਆਰਥੀ ਦੇਰੀ ਨਾਲ ਸਕੂਲ ਪਹੁੰਚੇ, ਉਸ ਨੂੰ ਸਕੂਲ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾਂਦਾ, ਚਾਹੇ ਤਾਂ ਫਿਰ ਉਸ ਵਿਦਿਆਰਥੀ ਦੀ ਪੂਰੇ ਸਾਲ ਦੀ ਮਿਹਨਤ ਹੀ ਖਰਾਬ ਕਿਉਂ ਨਾ ਹੋ ਜਾਵੇ। ਦਰਅਸਲ ਇਸ ਵੇਲੇ ਸੂਬੇ ਵਿੱਚ CBSE ਅਤੇ PSEB board ਦੀਆਂ 10ਵੀਂ ਅਤੇ 12ਵੀਂ ਜਮਾਤ ਲਈ ਬੋਰਡ ਦੀਆਂ ਪ੍ਰੀਖਿਆਵਾਂ ਚੱਲ ਰਹੀਆਂ ਨੇ ਅਤੇ ਇਹ ਸੇਂਟ ਪੀਟਰ ਅਕੈਡਮੀ ਦਾ ਦੇਰੀ ਵਾਲਾ ਮਾਮਲਾ ਵੀ ਇਸੇ ਨਾਲ ਜੁੜਿਆ ਹੋਇਆ ਹੈ। 12ਵੀਂ ਜਮਾਤ ਦੀ ਵਿਦਿਆਰਥਣ ਸਵਰੀਤ ਕੌਰ ਦਾ ਅੱਜ ਇਮਤਿਹਾਨ ਸੀ, ਪਰ ਉਹ ਪੇਪਰ ਦੇਣ ਲਈ ਮਹਿਜ਼ 2 ਤੋਂ 3 ਮਿੰਟ ਦੀ ਦੇਰੀ ਨਾਲ ਪਹੁੰਚੀ। ਇਸ ਤੇ ਕਾਰਵਾਈ ਕਰਦਿਆਂ ਸਕੂਲ ਪ੍ਰਸ਼ਾਸਨ ਨੇ ਸਵਰੀਤ ਨੂੰ ਸਕੂਲ ਅੰਦਰ ਦਾਖਲ ਨਹੀਂ ਹੋਣ ਦਿੱਤਾ। ਇਸ ਮਗਰੋਂ ਸਵਰੀਤ ਨੇ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ, ਪਰ ਪੁਲਿਸ ਨੇ ਇਸ ਮਾਮਲੇ ਤੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ।
ਕਿਆ ਹੋਇਆ ਹੈ?
ਮੇਰਾ ਐਗਜ਼ਾਮ ਸੀਗਾ ਔਰ ਇਹਨਾਂ ਨੇ ਮੈਨੂੰ ਲੇਟ ਪਰਮਿਸ਼ਨ ਨਹੀਂ ਦਿੱਤੀ ਕਿ ਐਗਜ਼ਾਮ ਦੀ ਤੁਸੀਂ ਐਂਟਰੀ ਕਰ ਸਕੋ, ਜਦ ਕਿ ਮੈਂ ਸਿਰਫ 2-3 ਮਿੰਟਸ ਲੇਟ ਸੀ ਔਰ ਇਹਨਾਂ ਦੀ ਵਾਚ ਦੇ ਅਕੋਰਡਿੰਗ ਮੈਂ 7 ਮਿੰਟਸ ਲੇਟ ਸੀ ਔਰ ਉਹਨਾਂ ਨੇ ਮੈਨੂੰ ਪਰਮਿਸ਼ਨ ਨਹੀਂ ਦਿੱਤੀ ਅੰਦਰ ਜਾਣ ਦੀ।
ਤੇ ਕਿਹੜਾ ਸਕੂਲ ਹੈ?
ਹਾਂਜੀ।
ਸਕੂਲ ਕੌਣ ਸਾ ਹੈ?
Saint Peter's academy.
ਤੇ ਜਦੋਂ ਤੁਹਾਨੂੰ ਰਿਕੁਐਸਟ ਕਰਨ ਤੇ ਇਹਨਾਂ ਨੇ ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ?
ਨਹੀਂ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
I want ਕਿ ਇਹਦੇ ਅਗੇਂਸਟ ਕੁਝ ਹੋਵੇ। ਮੇਰਾ ਫਿਊਚਰ ਖਰਾਬ ਹੋ ਗਿਆ ਹੈ ਸਾਰਾ, and who will be responsible for that? Father responsible ਹੈ, CBSE ਹੈ ਜਾਂ ਫਿਰ ਜੋ ਅੰਦਰ ਸੁਪਰੀਟੈਂਡੈਂਟ ਸੀ ਜਿਹਨੇ ਪਰਮਿਸ਼ਨ ਨਹੀਂ ਦਿੱਤੀ। ਹਾਂ, ਉਹਨਾਂ ਨੇ ਕਿਹਾ ਕਿ CBSE ਨੂੰ ਅਸੀਂ ਮੇਲ ਕਰੋ ਤੁਸੀਂ, ਉਹਨਾਂ ਦਾ ਉਹ ਪਰਮਿਸ਼ਨ ਦੇਣਗੇ ਤੁਹਾਨੂੰ ਅੰਦਰ ਜਾਣ ਦੀ ਤਾਂ ਅਸੀਂ ਠੀਕ ਹੈ ਤੁਹਾਨੂੰ ਪਰਮਿਸ਼ਨ ਦੇ ਦਾਂਗੇ, ਅਦਰਵਾਈਜ਼ ਅਸੀਂ ਤੁਹਾਨੂੰ ਪਰਮਿਸ਼ਨ ਨਹੀਂ ਦੇਵਾਂਗੇ।
ਯਾਨੀ ਕਿ ਪ੍ਰਾਈਵੇਟ ਸਕੂਲਾਂ ਦੀ ਇਹ ਗੱਲ
ਇਹ ਗੱਲ ਅੰਦਰ ਹੋਈ ਹੈ ਜਦੋਂ ਅੰਦਰ ਪੁਲਿਸ ਇੰਸਪੈਕਟਰ ਤੇ ਹਾਂ, ਜਦੋਂ ਇਹ ਗੱਲ ਅੰਦਰ ਹੋਈ ਹੈ ਤੇ ਫਾਦਰ ਨੇ ਇਹ ਗੱਲ ਕਹੀ ਹੈ ਕਿ CBSE ਮੇਲ ਭੇਜੇਗੀ ਤਾਂ ਅਸੀਂ ਅਲਾਉ ਕਰਾਂਗੇ ਤੁਹਾਨੂੰ ਅੰਦਰ।
ਤੁਸੀਂ ਕੋਈ ਕੰਪਲੇਂਟ ਕਰਵਾਈ ਹੈ?
FIR 181 ਤੇ ਹੋਈ ਸੀਗੀ ਤੇ ਉਹ ਕਹਿੰਦੇ ਅਗਰ ਉਹਨੇ ਤੁਹਾਡੇ ਨਾਲ ਮਿਸਬਿਹੇਵ ਕੀਤਾ ਹੈ।
100 ਤੇ
100 ਤੇ ਵੀ ਕੰਪਲੇਂਟ ਕੀਤੀ ਸੀ ਤਾਂ ਪੁਲਿਸ ਆਈ ਸੀ, ਉਹਨਾਂ ਨਾਲ ਗੱਲ ਕਰਕੇ ਗਈ ਹੈ ਤੇ ਹੁਣ ਇਹਨਾਂ ਨੇ ਫਿਰ SHO Baljit Singh ਸੀ ਕੋਈ ਚੌਂਕੀ ਇੰਚਾਰਜ ਫਰੋਮ ਮਾਡਲ ਟਾਊਨ।
ਕੌਣ ਸੀ, ਕੀ ਨਾਮ ਹੈ ਉਹਨਾਂ ਦਾ ਇਹ
ਉਹਨਾਂ ਨੇ ਅੰਦਰ ਜਾ ਕੇ ਗੱਲ ਕੀਤੀ ਹੈ ਤੇ ਉਹਨਾਂ ਨੇ ਬਾਹਰ ਆ ਕੇ ਇਹ ਕਿਹਾ ਵੀ ਸੌਰੀ, ਅਸੀਂ ਹੈਲਪ ਨਹੀਂ ਕਰ ਸਕਦੇ। ਉਹ ਮੰਨੇ ਨਹੀਂ।
ਇਹ ਗੱਲ ਤੁਹਾਨੂੰ ਉਹਨਾਂ ਨੇ ASI ਨੇ ਕਿਹਾ ਹੈ ਕਿ ਅਸੀਂ ਤੁਹਾਡੀ ਹੈਲਪ ਨਹੀਂ ਕਰ
ਨਹੀਂ, ਹਾਂਜੀ, ਵੀ ਉਹਨਾਂ ਨੇ ਮਨਾ ਕਰਤਾ, ਸੌਰੀ, ਉਹਨਾਂ ਨੇ ਮਨਾ ਕਰਤਾ।
ਜਦੋਂ ਇਸ ਮਾਮਲੇ ਤੇ ਸਕੂਲ ਦੇ ਇੱਕ ਅਧਿਆਪਕ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬੱਚੀ 10:07 ਤੇ ਪਹੁੰਚੀ ਸੀ, ਜਿਸ ਕਾਰਨ ਉਸ ਨੂੰ ਸਕੂਲ ਦੇ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ ਤੇ CBSE board ਦੇ ਨਿਯਮ ਹਨ, ਜੋ ਵਿਦਿਆਰਥੀ ਤੈਅ ਸਮੇਂ ਤੇ ਇਮਤਿਹਾਨ ਦੇਣ ਲਈ ਨਹੀਂ ਪਹੁੰਚਦਾ, ਉਸ ਨੂੰ ਸਕੂਲ ਅੰਦਰ ਦਾਖਲ ਨਾ ਹੋਣ ਦਿੱਤਾ ਜਾਵੇ।
10 ਵਜੇ ਤੱਕ ਮੈਂ ਗੇਟ ਤੇ ਡਿਊਟੀ ਦਿੱਤੀ ਹੈ ਤੇ ਐਜ਼ ਅ CBSE rule 10 ਵਜੇ ਤੱਕ ਹੀ ਬੱਚਾ ਕੈਂਡੀਡੇਟ ਅਲਾਊਡ ਹੈ ਸਕੂਲ ਦੇ ਅੰਦਰ, ਸੈਂਟਰ ਦੇ ਅੰਦਰ। ਤੇ 10 ਵਜੇ ਤੱਕ ਮੈਂ ਪੂਰੇ ਗੇਟ ਤੇ ਉੱਤੇ ਅਨਾਉਂਸ ਵੀ ਕੀਤਾ ਕਿ ਜੇ ਕੋਈ ਬੱਚਾ ਰਹਿ ਗਿਆ ਤਾਂ ਉਹ ਅੰਦਰ ਆ ਸਕਦਾ।
ਸਰ, ਇੱਕ ਉਹਨਾਂ ਨੇ ਕੁਝ ਡਾਕੂਮੈਂਟਸ ਦਿਖਾਏ ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਸ 'ਤੇ ਉਹ ਬੱਚਾ ਥੋੜਾ ਲੇਟ ਵੀ ਅੰਦਰ ਜਾ ਸਕਦਾ, ਉਹ ਕੁਝ ਹੈਗੇ ਆ।
ਨਹੀਂ, ਉਹਦੇ ਕੋਈ ਐਸਾ CBSE ਵੱਲੋਂ ਨੋਰਮਸ ਨਹੀਂ ਹੈ। CBSE ਵੱਲੋਂ ਲਾਸਟ ਟਾਈਮ 9 ਤੋਂ 10 ਦੇ ਵਿੱਚ ਵਿੱਚ ਬੱਚਾ ਐਂਟਰ ਕਰ ਸਕਦਾ।
10 ਤੇ ਉਹ ਬੱਚਾ 10:07 ਤੇ ਸੀ ਇੱਥੇ।
ਸਾਡੇ ਕੋਲ ਰਿਕਾਰਡਿੰਗ ਪਈ ਹੈ, ਬੱਚਾ 10:07 ਦੇ ਵਿੱਚ ਸਕੂਲ ਦੇ ਗੇਟ ਨਹੀਂ, 10:07 ਤੇ ਸਕੂਲ ਦੇ ਬਾਹਰ ਆਇਆ।
ਜੀ, 3 ਮਿੰਟ ਹਜੇ ਵੀ ਪਏ ਸੀ।
10 ਵਜੇ ਤੱਕ ਲਾਸਟ ਐਂਟਰੀ ਹੈ।
ਉਹਨਾਂ ਦਾ ਕਹਿਣਾ ਵੀ 10 ਬੱਚੇ ਕੱਲ੍ਹ ਤੋਂ ਕੱਲ੍ਹ 10 ਵਜੇ ਲੇਟ, ਉਹਨਾਂ ਨੂੰ ਬਾਅਦ 10 ਬੱਚੇ ਸੀਗੇ ਲੇਟ ਸੀ ਕੱਲ੍ਹ।
ਕਿ 2 ਮਿੰਟ ਤੇ ਸੀ।
ਕੋਈ ਲੇਟ ਐਂਟਰੀ ਨਹੀਂ ਹੋਈ, ਸਾਡੇ ਕੋਲ ਹਰ ਰੋਜ਼ ਦਾ ਰਿਕਾਰਡ ਹੈਗਾ, ਰਿਕਾਰਡਿੰਗ।
ਪਹਿਲਾਂ ਤੁਸੀਂ ਕੁਝ ਦਿਨ ਪਹਿਲਾਂ 11 ਬੱਚਿਆਂ ਨੂੰ ਅੰਦਰ ਐਂਟਰੀ ਕਰਵਾਇਆ
ਉਹਨਾਂ ਕੋਲ ਵੀਡੀਓ ਹੈ।
ਨਹੀਂ ਐਂਟਰ ਹੋਏ ਸੀ, ਉਹ ਐਂਟਰ ਨਹੀਂ ਹੋਈ ਸੀ।
ਸੀ।
ਅਖਬਾਰ 'ਚ ਖਬਰ ਵੀ ਲੱਗੀ ਸੀ, 10 ਬੱਚੇ ਬਾਹਰ ਹੀ ਰਹਿ ਗਏ ਸੀ, ਉਹਨਾਂ ਦੇ ਐਂਟਰ ਨਹੀਂ ਹੋਈ ਸੀ।
ਜੀ, ਤੇ ਇੱਥੋਂ ਦੇ ਸੁਪਰਵਾਈਜ਼ਰ ਕੌਣ ਹੈ ਇਸ ਟਾਈਮ, ਕੌਣ ਹੈ ਜਿਹਨੂੰ?
ਸੁਪਰਵਾਈਜ਼ਰ ਅੰਬਾਲੇ ਤੋਂ ਮੈਡਮ ਨੇ, I don't know the name, ਮੈਂ ਆਪ ਤੁਹਾਨੂੰ ਨਾਮ ਪਤਾ ਕਰ।
ਤੁਸੀਂ ਨਾਮ ਪਤਾ ਕਰਕੇ ਸਾਨੂੰ ਦੱਸੋ।
ਹੁਣ ਜਿਹੜਾ ਬੱਚੇ ਦਾ ਸਾਲ ਖਰਾਬ ਉਹਦਾ ਜ਼ਿੰਮੇਵਾਰ ਕੌਣ ਹੈ?
ਸਰ, ਬੱਚਾ ਆਪ ਹੈ, ਬੱਚਾ ਆਪ ਲੇਟ ਆਇਆ।
ਕਾਲਜ ਕੋਈ ਜ਼ਿੰਮੇਵਾਰੀ ਨਹੀਂ ਹੈ।
ਨਹੀਂ, ਬੱਚਾ ਆਪ ਲੇਟ ਆਇਆ ਬੱਚਾ।
ਸਰ, ਬੱਚਾ ਤਾਂ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਲਾ ਰਿਹਾ ਹੈ ਕਿ ਮੈਨੂੰ 2 ਮਿੰਟ ਲੇਟ ਸੀ, ਜਦਕਿ ਤੁਹਾਡੀ on record media camera ਵੀ ਹੈ।
Sir, as a CBSE rule ਹੈ ਕਿ 10 ਵਜੇ ਤੋਂ ਬਾਅਦ ਕਿਸੇ ਦੀ ਐਂਟਰੀ ਨਹੀਂ। ਮੈਂ ਤੁਹਾਨੂੰ ਇੱਕ ਵਾਕਿਆ ਦੱਸਦਾ, ਲਾਸਟ ਈਅਰ ਕੀ ਹੋਇਆ ਸੀ।
10:10 ਦੀ ਐਂਟਰੀ ਲਾਸਟ ਹੈ।
ਪਲੀਜ਼ ਇੱਕ ਮਿੰਟ ਮੇਰੀ ਗੱਲ ਸੁਣੋ। ਲਾਸਟ ਈਅਰ ਕੀ ਹੋਇਆ ਸੀ ਕਿ CBSE rule ਦੇ ਖਿਲਾਫ Paper ਪਹਿਲਾਂ ਖੋਲ੍ਹ ਸੀਗਾ ਡੀ। ਮੈਂ ਤੁਹਾਨੂੰ ਸਮ ਉਹਨਾਂ ਦੇ ਸਕੂਲ ਦੀ ਦੱਸਦਾ ਮੈਂ ਐਫੀਲੀਏਸ਼ਨ ਬਾਰੇ। ਉਹਨਾਂ ਨੇ ਪਹਿਲਾਂ ਕਰਤਾ, ਉਹ CBSE rule ਦੇ ਖਿਲਾਫ ਚੱਲੇ ਤੇ ਉਹਨਾਂ ਦੀ ਐਫੀਲੀਏਸ਼ਨ ਕੈਂਸਲ ਕਰ ਦਿੱਤੀ।
ਸਰ, ਗਾਰਡੀਅਨਸ ਦੇ ਕੋਲ ਜਿਹੜਾ ਉਹਨਾਂ ਕੋਲ ਸਬੂਤ ਹੈ ਕਿ ਜੋ ਤੁਹਾਡਾ CBSE ਦਾ ਜੋ ਗਾਰਡੀਅਨਸ ਹੈ, ਉਹਨਾਂ ਦੇ ਕੋਲ ਹੈਗਾ ਸਕਰੀਨਸ਼ਾਟ ਹੈ, ਯਾਨੀ ਉਹ ਵੈਲਿਡ ਨਹੀਂ।
ਹੈਗਾ, ਉਹਦੇ ਵਿੱਚ ਲਿਖਿਆ ਹੋਇਆ ਕਿ ਸਿਰਫ 10, ਉਹਦੇ ਵਿੱਚ ਲਿਖਿਆ ਹੋਇਆ ਕਿ 10 ਵਜੇ ਤੱਕ ਐਂਟਰੀ ਹੈ।
10:15
10:10 ਦੇ 10 ਵਜੇ
10
ਅਸੀਂ ਆਪ ਦੇਖਿਆ ਭਾਜੀ,
ਅਸੀਂ ਦੇਖੀਏ, 10:15।
ਦਿਖਾਓ।
ਸਾਡੇ ਕੋਲ ਰਿਕਾਰਡਿੰਗ ਹੈ, 10:15 ਡਾਕੂਮੈਂਟ ਹੈਗੇ ਆ ਸਰ ਆਪਣੇ ਕੋਲ।
ਸਾਡੇ ਕੋਲ ਡਾਕੂਮੈਂਟਸ ਹੈ, ਸਾਡੇ ਕੋਲ ਡਾਕੂਮੈਂਟਸ ਹੈ।
ਸਰ, ਮੇਰੀ ਗੱਲ ਤਾਂ ਸੁਣ ਲਓ। ਮੈਨੂੰ
ਅੱਛਾ ਛੱਡੋ, ਕੱਲ ਭਾਈ ਬੱਚਾ ਕੋਈ ਅਗਰ ਸੁਸਾਈਡ ਕਰ ਲੈਂਦਾ, ਕੁਝ ਵੀ ਡਿਪਰੈਸ਼ਨ ਤੇ ਕੌਣ ਜ਼ਿੰਮੇਵਾਰ ਹੈ?
ਸਰ, ਇਹ ਤਾਂ ਬੱਚਾ ਆਪ ਦੇਖਣਾ, ਪੇਰੈਂਟਸ ਜਿਹੜੇ ਛੱਡਣ।
ਕਿਉਂ ਸਰ, ਆਪ ਕਹਿੰਦਾ ਹੋਏਗਾ ਬੱਚਾ ਸਰ ਜ਼ਿੰਮੇਵਾਰ?
ਨਹੀਂ, ਬੱਚਾ ਕਿਉਂ ਜ਼ਿੰਮੇਵਾਰ ਹੈ? ਜੇ ਬੱਚੇ ਦਾ ਫਿਊਚਰ 2 ਮਿੰਟ ਵਿੱਚ ਬੱਚੇ ਦਾ, ਜਸਟ ਲਿਸਨ ਲਿਸਨ ਸਰ, ਜੇ ਬੱਚੇ ਦਾ ਫਿਊਚਰ ਬਚ ਜਾਂਦਾ 2 ਮਿੰਟ ਨਾਲ, ਕੀ ਪ੍ਰਾਈਵੇਟ ਸਕੂਲ ਵਾਲੇ ਇਸ ਤੇ ਕੋਆਪਰੇਟ ਨਹੀਂ ਕਰਨਗੇ?
ਸਰ, ਜੋ ਮੈਨੂੰ ਮੈਮ, CBSE ਹੀ ਕਹਿੰਦੀ ਹੈ ਕਿ CBSE, ਅਸੀਂ CBSE rule follow ਕਰ ਰਹੇ ਹਾਂ। CBSE ਜੇ ਕੱਲ, ਮੇਰੀ ਗੱਲ ਸੁਣੋ, ਇੱਕ ਬੱਚੇ ਕਰਕੇ ਜੇ ਕੱਲ ਸਕੂਲ ਦੀ ਐਫੀਲੀਏਸ਼ਨ ਕੈਂਸਲ,
ਉਹਦੇ ਵਿੱਚ 10 ਵੱਜ ਕੇ 15।
ਸਰ, ਕੱਲ ਵੀ ਤੁਸੀਂ 2 ਦਿਨ ਪਹਿਲਾਂ ਵੀ 10 ਬੱਚਿਆਂ ਦੀ ਐਂਟਰੀ ਕੀਤੀ ਗਈ ਹੈ ਕਿ ਸਿਫਾਰਿਸ਼ ਨਾਲ?
ਮੇਰੀ ਗੱਲ ਸੁਣ ਲਓ। ਨਹੀਂ ਕੀਤੀ ਸਰ, ਜੇ ਕੋਈ ਸਬੂਤ ਹੈ ਬੁਲਾਓ।
ਸਰ, ਸਾਡੇ ਕੋਲ ਔਨ ਰਿਕਾਰਡ ਹੈ,
On record video sir,
sir, 10 ਵਜੇ ਤੋਂ ਬਾਅਦ ਕੋਈ
on video record ਹੈ
on
entry
sir ਸਾਡੇ ਕੋਲ।
record video ਹੈਗੀ ਹੈ।
ਨਹੀਂ ਹੋਈ, ਦਿਖਾਓ।
ਮੁਹੱਲੇ ਵਾਲੇ ਬੋਲ ਰਹੇ ਸਰ, ਤੁਹਾਡੇ ਆਂਢੀ ਗੁਆਂਢੀ।
ਸਰ, ਦਿਖਾਓ, ਨਹੀਂ ਐਂਟਰੀ ਹੋਈ। ਮੈਂ ਆਪ ਗੇਟ ਤੇ ਸੀ, ਕੋਈ ਐਂਟਰੀ ਨਹੀਂ ਹੋਈ।
ਮਤਲਬ ਪੂਰਾ ਸਕੂਲ ਸੱਚ ਬੋਲ ਰਿਹਾ,
ਤੁਸੀਂ ਜਾਣੀ ਕਿ ਇਸ ਚੀਜ਼ ਦੀ ਰਿਸਪੌਂਸਿਬਿਲਟੀ ਲੈ ਰਹੇ ਹੋ ਕਿ, ਲਿਸਨ ਮੀ ਸਰ, ਜਾਣੀ ਕਿ ਤੁਸੀਂ ਇਸ ਚੀਜ਼ ਦੀ ਰਿਸਪੌਂਸਿਬਿਲਟੀ ਲੈ ਰਹੇ ਹੋ ਕਿ 10 ਬੱਚੇ ਅੰਦਰ ਐਂਟਰ ਨਹੀਂ ਹੋਏ ਸੀ?
ਉਹ ਖਬਰ ਉਹਦੇ ਵਿੱਚ ਖਬਰ ਵੀ ਲੱਗੀ ਗਈ ਹੈ, ਕੋਈ ਐਂਟਰੀ ਨਹੀਂ ਹੋਈ। ਨਹੀਂ ਹੋਈ ਜੀ, ਮੈਂ ਲੈ ਰਿਹਾ।
ਤੁਸੀਂ ਰਿਸਪੌਂਸਿਬਿਲਟੀ ਲੈ ਰਹੇ ਹੋ, ਠੀਕ ਹੈ। ਤੇ ਹੁਣ ਜੇ ਬੱਚਾ ਕੋਈ ਸੁਸਾਈਡ ਕਰਦਾ ਹੈ ਤੇ ਜੇ ਉਹਨਾਂ ਨੇ ਐਲੀਗੇਸ਼ਨ ਨਹੀਂ, ਉਹਨਾਂ ਨੇ ਕਿਹਾ ਹੀ
ਐਵੇਂ ਕਿਉਂ ਕਰੇਗਾ ਮੈਮ ਤੁਸੀਂ?
ਕਿਉਂ ਮੈਡਮ, ਉਹਦਾ ਫਿਊਚਰ ਖਰਾਬ ਹੋ ਗਿਆ ਹੁਣ ਇੱਕ ਐਗਜ਼ਾਮ ਦੇ ਵਿੱਚ ਉਹਦਾ ਫਿਊਚਰ
ਹੈ।
ਸਰ, ਮੇਰੀ ਗੱਲ ਸੁਣੋ, ਜੇ ਐਫੀਲੀਏਸ਼ਨ ਕੈਂਸਲ ਹੁੰਦੀ ਹੈ, ਉਹਦਾ ਕੌਣ ਜ਼ਿੰਮੇਵਾਰ ਹੈ?
ਖਰਾਬ ਹੋ ਗਿਆ ਸਰ। ਪਰ ਸਰ, ਤੁਹਾਡੇ ਕਾਰਨ ਹੋਇਆ ਨਾ, ਤੁਸੀਂ ਉਹਨੂੰ ਐਂਟਰੀ ਨਹੀਂ ਦਿੱਤੀ,
ਨਹੀਂ, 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 ਨਹੀਂ,
ਤੇ
5 ਮਿੰਟ ਤੋਂ ਕੋਆਪਰੇਟ ਕਰ ਸਕਦੀ ਸੀ।
ਐਫੀਲੀਏਸ਼ਨ ਕੈਂਸਲ CBSE ਕਰੂਗੀ।
ਦੂਸਰਾ ਫਾਦਰ ਸਾਹਿਬ ਨੇ ਧਮਕੀ ਦਿੱਤੀ ਹੈ ਕਿ ਮੈਂ ਪੁਲਿਸ ਬੁਲਾ ਰਿਹਾ ਵਾਂ, ਜਦਕਿ ਸਕੂਲ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਆਪਾਂ ਪੁਲਿਸ ਨੂੰ ਕਿਉਂ ਲੈ ਕੇ ਆਏ?
ਧਮਕੀ ਨਹੀਂ ਦਿੱਤੀ ਸਰ।
ਯਾਨੀ ਬੱਚੇ ਨੂੰ ਡਿਪਰੈਸ਼ਨ ਤੇ ਦਵਾਉਣ ਗਿਆ ਕਿ ਪੁਲਿਸ ਦੀ।
ਕਿਸ ਲਈ ਲਿਆਂਦੀ ਪੁਲਿਸ? ਇਹ ਪਾਰ ਪੁਲਿਸ ਕਿਉਂ ਬੈਠੀ ਹੋਈ ਹੈ?
ਅਨੁਸ਼ਾਸਨ ਜ਼ਿੰਦਗੀ ਵਿੱਚ ਜ਼ਰੂਰੀ ਹੈ, ਪਰ ਜਿੱਥੇ ਗੱਲ ਬੋਰਡ ਦੇ ਇਮਤਿਹਾਨਾਂ ਦੀ ਹੋਵੇ, ਉੱਥੇ ਸਕੂਲ ਅਤੇ ਬੋਰਡ ਨੂੰ ਕੋਈ ਢੁਕਵਾਂ ਹੱਲ ਕੱਢਣਾ ਚਾਹੀਦਾ ਹੈ, ਜਿਸ ਨਾਲ ਵਿਦਿਆਰਥੀਆਂ ਦਾ ਮਨੋਬਲ, ਆਤਮ ਵਿਸ਼ਵਾਸ ਅਤੇ ਮਿਹਨਤ ਨੂੰ ਢਾਹ ਨਾ ਲੱਗੇ। patiala ਤੋਂ ਰਾਵ ਵਰਿੰਦਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।